ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਬਾਈ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਨਾ ਠੀਕ ਠਾਕ ਹੋਣਗੇ। ਆਹ ਦੇਖੋ ਆੜ ਤੇ ਘਾਹ ਕਿੰਨਾ ਜੀ। ਇੱਧਰ ਆ ਝੋਨੇ ਵੇਦੀ, ਝੋਨੇ ਵੇਦੀ। ਆਹ ਦਿਖਾ, ਕਹਿੰਦਾ ਸੀ ਕੰਮ ਕਰੂੰ ਮੈਂ, ਤੇ ਹੁਣ ਫਿਰਦਾ ਵਾ। ਕਿਉਂ ਵੀ?
ਹੂੰ, ਅੰਬ ਖਾਈ ਜਾਂਦਾ ਜੀ, ਦੇਖ ਲਓ।
ਹੈਂ, ਟੱਟੀਆਂ ਲਵਾਉਣੀਆਂ ਹੈਂ, ਮੁੜ ਕੇ ਨੇ ਲੈਟਰਿੰਗ ਨੂੰ ਭੱਜਣਾ।
ਪਾਪਾ ਜੀ, ਬੇਇੱਜ਼ਤੀ ਕਾਹਤੋਂ ਕਰਾਉਂਦੇ ਆ?
ਇਹ ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਆ ਯਾਰ?
ਬੇਇੱਜ਼ਤੀ ਵਾਲੀ ਗੱਲ ਆ।
ਬਈ ਤੁਸੀਂ ਦੱਸਿਓ ਕਮੈਂਟ ਕਰਕੇ, ਜਿਹੜਾ ਅੰਬ ਜ਼ਿਆਦਾ ਖਾਂਦਾ ਵਾ ਫਿਰ ਲੈਟਰਿੰਗ ਲੱਗਦੀਆਂ ਕਿ ਨਹੀਂ ਲੱਗਦੀਆਂ?
ਨਹੀਂ ਲੱਗਦੀ ਆ। ਤੁਸੀਂ ਵੀ ਦੱਸਿਓ, ਤੁਸੀਂ ਬਹੁਤ ਅੰਬ ਖਾਂਦੇ ਆ।
ਮੈਂ ਤਾਂ ਖਾਧਾ ਹੀ ਨਹੀਂ ਹਜੇ ਤਾਈਂ ਅੰਬ।
ਤੁਹਾਨੂੰ ਜਿਹੜਾ ਕਿਹਾ ਕਈ ਨੂੰ ਕਿਹਾ।
ਮੈਂ ਤਾਂ ਨਾ ਉਦਣ ਮਿਲਿਆ ਨਾ ਅੱਜ ਮਿਲਿਆ।
ਕਿਆ ਕਹਿੰਦਾ ਹੁਣ ਨਹੀਂ।
ਹੁਣ ਇੱਥੇ ਇੱਥੇ ਖਾਊਂਗਾ ਮੈਂ, ਦੱਸ ਦੇ।
ਕਰ।